ਕਿਆ ਕਰਦੀ ਆ ਤੂੰ ਅੱਜ? ਕਿਵੇਂ ਆ ਗਈ? ਭੁੱਲ ਗਏ? ਰਾਜਾ ਪਤਾ ਨਹੀਂ ਭੁੱਲ ਗਈ। ਹਾਂ।
ਕਿੰਨਾ ਸੋਹਣਾ ਪਰਸ ਤੇਰਾ ਏ।
ਇੰਨਾ ਨੋੜਾ ਮੇਰੇ।
ਮੇਰਾ ਆ। ਨਹੀਂ, ਨੰਨੂ ਹੈ, ਮੈਂ ਗੁੱਡਾ ਤੇ ਲੈ ਕੇ।
ਪਲੀਜ਼। ਪਲੀਜ਼।
ਮੇਰਾ ਇਹਦਾ ਵਿੱਚ ਹੀ ਬੈਠੀ ਵੀ ਮੇਰੇ ਦੇ।
ਪੈਸੇ ਵੀ ਆ ਵਿੱਚ।
ਓ ਬੱਲੇ, ਸਾਡੀ ਚਾਚੀ ਕਾਲੀਓ ਕਾਲੀ ਟੌਰ।
ਭੁੱਲ ਗਏ ਤਾਂ ਨਹੀਂ ਆ ਗਏ?
ਦੋ ਸੌ, ਦੋ ਸੌ।
ਕਿਤੇ ਹੋਰ ਜਾਣਾ ਨਾ ਮੈਨੂੰ ਲੱਗਦਾ ਹੈ।
ਓ ਵੀ ਟਵੀ ਜੀ ਆ, ਕਿਆ ਹਾਲ ਚਾਲ?
ਚੁੱਪ ਦੇ ਤਾਂ।
ਸ਼ੁਭਰੀ ਤਾਂ ਉਹਦੀ ਆ, ਕਿਤੇ ਗਈ ਵੀ ਆ ਉਹ।
ਸਤਿ ਸ਼੍ਰੀ ਅਕਾਲ।
ਚਾਚੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋ ਠੀਕ ਠਾਕ?
ਹਾਂਜੀ।
ਬੜੇ ਸਾਹ ਉੱਪਰ ਥੱਲੇ ਕਰੇ ਪਏ ਆ।
ਗਰਮੀ ਬਹੁਤ ਹੈ।
ਅੱਛਾ।
ਸਾਡੇ ਤਾਂ ਦੇਖ ਠੰਡ ਪੈਂਦੀ ਆ ਬੜੀ।
ਸਾਡੇ ਸ਼ਿਮਲਾ ਬਣਿਆ ਵਾ ਸਾਡੇ।
ਆ ਕਾਹਨੂੰ ਲਿਆਈ?
ਹਾਂ ਵੀ।
ਤੁਸੀਂ ਤੁਸੀਂ
ਬੈਠ।
ਕਿੱਥੇ ਗਿਆ ਵੀ ਟਵੀ? ਸਾਡੇ ਤਾਂ ਸ਼ਿਮਲਾ ਬਣਿਆ ਵਾ ਚਾਚੀ।
ਅੱਛਾ।
ਹਾਂ, ਤੁਹਾਡੇ ਬਹੁਤ ਸੋਹਣਾ ਲੱਗਦਾ ਹੈ ਬਲੈਕ ਕਲਰ ਦਾ।
ਇਹ ਤੁਸੀਂ ਕਰੇ ਨਾ ਤੁਸੀਂ ਉਹ ਚੱਲ ਤੇ YouTube ਤੇ
ਹੈਂ?
ਗਰਮੀ ਬਹੁਤ ਹੈ।
ਕੁਛ ਪਾਇਆ ਹੋਇਆ ਤਾਂ ਉੱਥੇ ਤੁਸੀਂ ਖੁਸ਼ ਨੂੰ ਫੋਨ ਕਰਿਆ ਹੋਇਆ ਤਾਂ
ਹਾਂ। ਅੱਛਾ।
ਉਹ ਤਾਂ ਤੁਸੀਂ ਦੇਖਿਆ ਚਾਚੀ ਨੂੰ।
ਅੱਛਾ, ਠੀਕ ਹੈ। ਹੁਣ ਤੁਸੀਂ ਰਹਿਣ ਆਏ ਅੱਜ? ਰਹਿ ਕੇ ਜਾਓਗੇ ਹੈ? ਠੀਕ ਆ, ਮੰਮਾ ਨੂੰ ਵੀ ਰੱਖ ਲਿਓ ਫਿਰ, ਕਾ ਮੰਮਾ ਭੇਜ ਦੇਣੀ
ਨਾ।
ਨਾ। ਚਾਚੀ ਜੀ, ਇਹਨੂੰ ਕੀ ਹੋਇਆ ਹੈ? ਸ਼ਾਂਤ ਸ਼ਾਂਤ।
ਇਹ ਸੁੱਤਾ ਉੱਠਿਆ
ਅੱਛਾ।
ਇਹ ਸੌਂ
ਸੁੱਤਾ ਮੇਰਾ ਸੁੱਤਾ ਪਿਆ ਤਾ।
ਓਏ ਦੋ ਚੱਕ ਲੈ।
ਓਕੇ, ਠੀਕ ਆ।
ਇਹ ਸੌਂ
ਅਭੀ ਸੌਂਦਾ ਨਾ, ਨੀਂਦ ਹੀ ਆਉਂਦੀ ਹੈ ਤੈਨੂੰ।
ਲੈ ਲੈ, ਇਹ ਨਾ ਥੋੜਾ ਥੋੜਾ ਨਾ ਚਾਚੂ ਬੌਬੀ ਵਰਗਾ ਨਹੀਂ ਲੱਗਦਾ ਇਹ?
ਕਾਲੀ ਵੀ।
ਨੀਂਦ
ਥੋੜਾ ਥੋੜਾ ਉਹਦੇ ਵਰਗਾ ਲੱਗਦਾ ਇਹ, ਬੌਬੀ ਵਾਂਗ ਛੋਟਾ ਜਿਹਾ ਹੁੰਦਾ ਸੀ ਏਦਾਂ।
ਨੀਂਦ ਆਉਂਦੀ ਹੈ।
ਇਹ ਇਹ ਵੀ ਬ- ਕੁੱਤੇ ਨੇ ਵੱਢਿਆ ਤਾਂ।
ਹਾਂ, ਕਿੱਥੇ?
ਹੋਰ ਆਹ ਬਾਂਹ ਤੇ ਵੱਢਿਆ ਵੀ।
ਇੰਜੈਕਸ਼ਨ ਇੰਜੈਕਸ਼ਨ ਲਵਾ ਲਿਓ?
ਲਾ ਲਿਆ ਟੀਕਾ।
ਠੀਕ ਆ ਹੁਣ ਤਾਂ।
ਹੁਣ ਤਾਂ ਉਹਨੇ ਆਏ ਨਾ ਛੋਟੀ ਜੀ ਨੇ ਹੋਰ ਨਾ ਲਈ।
ਆ ਤੈਨੂੰ ਕੁੱਤੀ ਨੇ ਵੱਢਿਆ ਤਾਂ ਲੈ।
ਪੰਗੇ।
ਪੇੜ ਦਾ ਬੰਦਾ ਅੜਦਾ ਉਹਦੇ ਕੋਲ।
ਹਾਂ, ਪੰਗੇ ਲੈਂਦਾ ਹੈ।
ਪੂਰੇ
ਕਿੱਥੇ ਗਿਆ?
ਦੱਸ, ਲਿਆਓ ਜੂਸ।
ਮੇਰੇ
ਹਾਏ ਹਾਏ, ਇਹ ਸ਼ਰਮ ਦਾ ਮਹਿਕਮਾ।
ਲੈ
ਸੌ ਜਾ ਫਿਰ, ਸੌ ਜਾ।
ਪੀ ਲੈ ਪੁੱਤ।
ਇਹ ਵੀ
ਅਭੀ ਪੀ ਲੈ।
ਠੰਡਾ ਹੈ।
ਲੈ।
ਠੰਡਾ ਏ।
ਪਾਣੀ ਪੀਣਾ?
ਕਿਆ ਹੋ ਗਿਆ ਢਿੱਲਾ?
ਪਾਣੀ ਪਾਣੀ ਪੀਣਾ। ਇਹ ਸੁੱਤਾ ਉੱਠਿਆ ਦੀਦੀ।
ਅੱਛਾ।
ਨਹੀਂ
ਸੌਂ ਗਿਆ ਤਾਂ ਜਾਂ ਤੁਰਨ ਨੋ ਠੰਡੇ ਹੀ ਲਿਆ ਤੈਨੂੰ।
ਨਾਰਮਲ ਪਾਣੀ ਠੰਡਾ ਲਿਓ।
ਨਹੀਂ, ਆਏ ਤਾਂ ਦੱਸੋ ਅੱਜ ਦਿਨ ਕਿੱਥੇ ਤੇ ਚੜਿਆ ਜਿਹੜੀ ਸਾਡੀ ਚਾਚੀ ਆ ਗਈ ਅੱਜ?
ਦਿਨ ਜਿੱਧਰ ਤੇ ਅੱਗੇ ਚੜਦਾ।
ਨਹੀਂ ਤਾਂ ਚਾਚੀ ਦਾ ਫੋਨ ਹੀ ਆਉਂਦਾ ਹੁੰਦਾ, ਚਾਚੀ ਕਹਿ ਦਿੰਦੀ ਹੈ ਮੈਂ ਬਿਜੀ ਬਹੁਤ ਬਹੁਤ ਬਿਜੀ ਆ ਤੁਹਾਡਾ ਚਾਚਾ, ਇਸ ਕਰਕੇ ਹਲੇ ਟਾਈਮ ਨਹੀਂ। ਤਾਂ ਪੁੱਛ ਰਹੀ ਆ ਮੈਂ, ਅੱਜ ਦਿਨ ਕਿੱਥੋਂ ਚੜ ਗਿਆ?
ਨਹੀਂ ਨਹੀਂ, ਇੱਧਰ ਚਾਚਾ ਆ ਕੇ ਨਾ ਫਿਰ ਸੌਂ ਜਾਂਦਾ, ਫਿਰ ਫਿਰ ਉਹੀ ਤਿੰਨ ਚਾਰ ਵਜੇ ਉੱਠ
ਹੈਂ।
ਫਿਰ ਕਿਤੇ ਜਾਮ ਵੀ ਨਹੀਂ ਹੁੰਦਾ ਫਿਰ ਬਸ ਇਹਨੇ ਫਿਰ ਸਾਢੇ ਕੁ ਛੇ ਵਜੇ ਫੇਰ ਲੰਘ ਜਾਣਾ ਤੇਰੇ ਚਾਚੇ ਨੇ।
ਹੂੰ।
ਇਹਦੀ ਮੈਂ ਇੱਕ ਕਲਾਸ ਪਾਸ ਕਰ ਲਈ।
ਫਿਰ ਅੱਜ ਸੰਡੇ ਛੁੱਟੀ।
ਅੱਜ ਛੁੱਟੀ ਦੀ
ਹੂੰ, ਤਾਂ ਕਰਕੇ।
ਛੁੱਟੀ ਦੀ ਅੱਜ।
ਹੂੰ।
ਸਰਦੀਆਂ ਦੀ ਛੁੱਟੀਆਂ ਵੀ ਹੋ ਜਾਣੀਆਂ ਸੀ ਨੂਰ।
ਅੱਛਾ, ਮੈਨੂੰ ਲੈ ਚੱਲੋਗੇ ਤੁਸੀਂ ਆਪਣੇ ਨਾਲ? ਤੁਹਾਡੇ ਮੰਮਾ ਤਾਂ ਕਹਿੰਦੇ ਲੈ ਕੇ ਨਹੀਂ ਜਾਣਾ।
ਤੇ ਚੱਲੋਗੇ।
ਦੇਖੀ ਚੁੱਪ ਜੀਓ ਕਰਤੀ ਚਾਚੀ ਤਾਂ, ਕਿੰਨੀ ਕੁੜੀ ਡਰਾਈ ਪਈ ਆ। ਲੈ ਦੇਖ ਲਓ ਭਾਈ ਸਾਰੇ ਵਿਊਅਰਸ, ਦੇਖੋ ਸਾਡੀ ਚਾਚੀ ਸਾਡੀ ਕੁੜੀ ਤੇ ਕਿੰਨਾ ਅਤਿਆਚਾਰ ਕਰਦੀ, ਕੁੜੀ ਦੀ ਬੋਲਤੀ ਬੰਦ ਕਰਾਈ ਪਈ ਆ।
ਨਾ ਮੈਂ
ਕਹਿਣ ਲੱਗੇ ਤੇ ਕੁਝ ਜਮਾਂ ਹੀ ਚੁੱਪ ਕਰ ਗਏ ਤੁਸੀਂ ਤਾਂ।
वो क्या है?
ਟਾਈਮ ਪੀਸ
उसके नीचे क्या है?
ਕਰਨਵੀਰ ਦੇ ਮੈਡਮ।
ਮੈਡਲਸ ਜੋ ਉਹ ਜਿੱਤ ਕੇ।
ये मेरा फर्स्ट मेडल है वाला।
ਆਏ ਹਾਏ, ਪਾਰਟੀ ਫਿਰ।
ਤੂੰ ਫਸਟ ਆਈ ਹੈ ਕਲਾਸ ਵਿੱਚ, ਫਿਰ ਪਾਰਟੀ।
ਹੂੰ।
ਰੇਸ ਤਾਂ ਫਸਟ ਆਈ ਹੈ।
ਰੇਸ ਚ।
ਅੱਛਾ, ਰੇਸ ਵਿੱਚ।
ਹੁਣ ਮੈਂ ਹੁਣ ਫਸਟ ਕਲਾਸ ਹੋ ਗਈ, ਹੁਣ ਨੰਬਰ ਆਣੇ ਹੁਣ। ਇਹ ਟੈਸਟ ਬਹੁਤ ਚੱਲਦੇ ਹੁਣ।
ਹਾਂ,
ਅੱਛਾ,
ਇਹ ਟੈਸਟ
ਠੀਕ ਆ,
ਪੇਪਰ 'ਚ ਵੀ ਰਿਟਨ ਪੇਪਰ ਹੋਣੇ, ਰਿਟਨ ਪੇਪਰ।
ਲਿਆਓ ਮੇਰੇ ਹੋਰ ਲੈਣਾ, ਹੋਰ ਲੈਣਾ
ਠੀਕ ਆ,
ਨਹੀਂ।
ਹੈਗਾ ਜੇ ਲੈਣਾ?
ਹੋ ਗਿਆ।
ਦੇ ਦੋ।
ਮੈਂ ਤੁਹਾਡੇ ਸਮਾਨ ਦੀ ਸਾਰਾ ਪੁੱਛ ਰਹੀ।
ਹਾਂ, ਸਮਾਨ ਦੀ ਧਿਆਨ ਆ ਭਾਈ, ਉਹ ਨਹੀਂ ਸਾਨੂੰ ਪੁੱਛਦੀ ਹਾਲ ਚਾਲ ਤੁਹਾਡੇ ਠੀਕ ਠਾਕ ਆ, ਬਸ ਸਮਾਨ ਦੇ ਦਿਓ ਸਾਨੂੰ।
ਤਾਂ ਹੀ ਕਹਿੰਦੇ ਸਮਾਨ ਪੁੱਛ ਰਹੀ।
ਅਭੀ ਪੀਣਾ ਪੁੱਤ ਠੰਡਾ
ਠੀਕ ਹੈ।
ਹਾਲੇ ਮਾੜਾ ਜਿਹਾ ਇਹਨੂੰ ਭਖਣ ਦੋ, ਫੇਰ ਪਤਾ ਲੱਗੂ ਇਹਨੂੰ, ਭਖਣ ਦੋ ਹਲੇ।
ਠੀਕ ਵੀ ਹੁੰਦਾ।
ਚਲੋ ਜੀ ਠੀਕ ਆ, ਥੋੜੇ ਟਾਈਮ ਤੱਕ ਮਿਲਦੇ ਆ। ਨਹੀਂ, ਬੜਾ ਹੱਸਦੇ ਆ, ਕਿਆ ਗੱਲ ਹੋ ਗਈ?
ਇੱਕ ਫੇਰ ਮਤਲਬ ਤੇਰਾ ਚਾਚੂ ਕਹਿੰਦੇ ਵੀ ਕੋਈ ਹਲਕਾ ਜਿਹਾ ਬੰਦਾ ਚੜਾਉਣਾ ਤਾਂ ਉੱਪਰ ਐਡਾ ਭਾਰੀ ਬੰਦਾ ਕਾਹਤੇ ਚੜਾਇਆ?
ਹਾਂ ਹਾਂ,
ਤੇਰੇ ਪਾਪਾ ਦੀ ਖਬਰ ਨੂੰ ਆਏ ਆ ਇਹ।
ਅੱਛਾ, ਇਹ ਹੈ ਆਪਣੇ ਦਿਓਰ ਦੀ ਖਬਰ ਨੂੰ ਆਈ ਹੈ ਚਾਚੀ ਸਾਡੀ।
ਹਾਂ, ਹੁੰਦਾ ਹੀ ਆ ਟੈਨਸ਼ਨ ਤਾਂ।
ਹਾਂ, ਇਹ ਤਾਂ ਹੈ।
ਹਾਂ, ਅੱਛਾ, ਚਾਚੇ ਨੂੰ ਪੂਰਾ ਇਨਸੀਡੈਂਟ।
ਸਾਡਾ ਸਰਕਲ ਦੇ ਬੰਦੇ ਨੇ ਘੁੰਮਦਾ ਉਹਦੇ ਨਾਲ ਸਾਰਾ।
ਹਾਂ, ਇਹ ਤਾਂ ਹੈਗਾ।
ਹਾਂ, ਨਹੀਂ ਤੁਸੀਂ ਬੜਾ ਜਿਹਾ ਇਨਸੀਡੈਂਟ ਤਾਂ ਪੂਰਾ ਦੱਸੋ ਵੀ ਪਾਪਾ ਉੱਪਰ ਚੜੇ ਆਏ ਗਿਰੇ।
ਮੈਂ ਦੱਸਿਆ ਉਹਨਾਂ ਨੂੰ, ਇਹ ਕਹਿੰਦੇ ਕਿਵੇਂ ਗਿਰ ਗਏ?
ਹੂੰ।
ਮੈਂ ਕਿਹਾ ਟੀਨਾ ਪਰ ਨਾ ਨਾਟਕ ਦੇ ਦੇ, ਉਹਦੇ ਕਰਕੇ ਥੱਲੇ ਗਿਰ ਗਏ।
ਹੂੰ।
ਕਹਿੰਦੇ ਕਿਸੇ ਪਤਲੇ ਬੰਦੇ ਨੇ ਚੜਾਇਆ।
ਹੂੰ।
ਵੀਰ ਜੀ, ਹੋਰ ਵੀ ਤਾਂ ਇੰਨੇ ਨਾਟਕ ਸਹੀ ਉਹਨਾਂ ਨੇ, ਦੋ ਤਿੰਨ ਦਿਨ ਹੋ ਗਏ ਤੇ ਸਾਰੀਆਂ ਟੀਨਾਂ ਆਪ ਤਾਂ ਪਾਈਆਂ, ਰੋਜ਼ ਇੱਕ ਅੱਧੀ ਟੀਨ ਰਹਿੰਦੀ ਸੀ, ਉਹਨੂੰ ਦੱਸੋ ਕਿਆ ਹੋ ਗਿਆ।
ਜਦ ਚਾਚੇ ਅਸੀਂ ਰੋਜ਼ ਇੱਕੋ ਗਲੀ ਨੂੰ ਜਾਂਦੇ ਆ, ਅਸੀਂ ਠੋਕਰ ਖਾ ਕੇ ਗਿਰ ਜਾਂਦੇ ਆ, ਫਿਰ ਤੁਸੀਂ ਸਾਨੂੰ ਕਹੋਗੇ ਤੁਸੀਂ ਉਹੀ ਗਲੀ ਨੂੰ ਕਾਹਤੇ ਜਾਂਦੇ ਆ।
ਨਹੀਂ, ਪਹਿਲਾਂ ਬਚਾ ਬਚੂ ਕੇ ਪੈਰ ਧਰ ਆਉਣਾ ਕਿ ਕਿੱਥੇ ਗਲਤ ਧਰ ਹੋ ਗਿਆ ਪੈਰ।
ਕਿਆ ਪਤਾ ਹੁਣ ਕਈ ਵਾਰ।
ਪਹਿਲਾਂ ਧਿਆਨ ਨਾਲ ਰੱਖਦਾ ਹੋਣਾ ਵੀ ਇੱਥੇ ਹੈਗੀ ਆ ਸਪੋਰਟ।
ਹਾਂ, ਬਸ ਨਾਲੇ ਜੋ ਆਪਾਂ ਕਹਿ ਦਈਏ।
ਦਿਮਾਗ 'ਚ ਕਈ ਵਾਰੀ ਕਿਸੇ ਨੂੰ ਪਤਾ ਚੱਲ ਜਾਂਦਾ।
ਉਹ ਨਿਆਣੇ ਤੁਹਾਡਾ ਮੈਨੂੰ ਲੱਗਦਾ ਇੱਥੇ ਹੀ ਸਮਾਨ ਬੋਲਣ ਲੱਗ
ਕੋਈ ਨਾ, ਕੋਈ ਨਾ।
ਕੋਈ ਨਹੀਂ ਚਾਚੀ, ਉਹਨਾਂ ਦਾ ਆਪਣਾ ਘਰ ਆ ਭਾਈ, ਉਹਨਾਂ ਨੂੰ ਪਤਾ ਵੀ ਸਾਨੂੰ।
ਹਾਂ, ਫੇਰ ਕਿਆ ਹੋ ਗਿਆ?
ਤਾਂ ਹੀ ਕਹਿੰਦੀ ਉਹ ਤਾਂ ਲੱਗ ਗਿਆ ਤੇ ਆ ਕੇ ਓਪਰਾ ਵੀ ਨਹੀਂ ਕਰ।
ਕੋਈ ਨਾ, ਫਿਰ ਤੁਸੀਂ ਓਪਰਾ ਕਰ ਲੂੰਗੇ, ਨਿਆਣੇ ਨਹੀਂ ਕਰਦੇ।
ਹਾਂ, ਨੇਤਰਵੀਰ ਦਾ ਘਰ ਆ, ਜਦੋਂ ਕਹਿਣਗੇ ਨੇਤਰਵੀਰ ਦਾ ਘਰ।
ਤੁਹਾਨੂੰ ਓਪਰਾ ਲੱਗਦਾ ਮੈਨੂੰ ਲੱਗਦਾ।
ਡਬਕਾ ਮੈਨੂੰ ਵੀ ਡਬਕਾ ਮਿਲਦਾ ਨਾ ਦੇਤੇ ਵੀ ਚਾਚੀ ਨੂੰ ਫੋਨ ਕਰਦਾ
ਅੱਛਾ,
ਐ ਦਿੰਦੇ ਡਬਕਾ।
ਵਾਹ, ਦੇਖ ਲਓ, ਚਾਚੂ ਨੂੰ ਵੀ, ਚਾਚੇ ਨੂੰ ਵੀ ਆਇਓ ਕਹਿੰਦੇ ਆ।
ਦੀਦੀ।
ਹਾਂ, ਨਹੀਂ।
ਨਾ
ਦੀਦੀ।
ਅੱਛਾ, ਠੀਕ ਆ।
ਉਹਨੂੰ ਨੀ ਉਹਨੂੰ ਕਹਿੰਦੇ, ਉਹਨੂੰ ਮੇਰੇ ਤੇ ਲੱਗ ਜਾਂਦਾ ਥੱਪੜ ਥੱਪੜ ਜੇ ਕੋਈ ਗਲਤ ਕੰਮ ਕਰ ਜਾਂਦਾ
ਅੱਛਾ,
ਫਿਰ ਕਹਿੰਦਾ
ਲਓ ਮੰਮਾ, ਆਪਣਾ ਫੋਨ
ਚੱਲ।
ਠੀਕ ਆ।
ਫੜੋ।
ਫੜਾ ਦੋ ਭਾਈ। ਕਹਿੰਦੀ ਮੇਰਾ ਪਰਸ ਆ ਇਹ, ਮੰਮੀ ਕਹਿੰਦੀ ਮੈਂ ਲੈ ਲਵਾਂ, ਕਹਿੰਦੀ ਨਾ ਮੇਰਾ ਹੈ ਕਹਿੰਦੀ। ਹਾਏ ਹਾਏ।
ਕਹਿੰਦੀ ਤੈਨੂੰ ਪਤਾ ਵਿੱਚ ਪੈਸੇ ਵੀ ਪਾਏ ਹੋਏ ਆ।
ਹਾਂ,
ਪੈਸੇ ਪਾਏ ਹੋਏ ਹੈ।
ਨਹੀਂ, ਮੇਰਾ ਵਾਸਤਾ ਹੈ, ਲੈ ਕੇ ਹਟੀ।
ਚੱਲ ਕੋਈ ਨਹੀਂ, ਨਿਆਣਿਆਂ ਨੂੰ ਹੁੰਦਾ।
ਨਹੀਂ, ਹੁਣ ਤੇਰੇ ਪੈਸੇ ਦੀ ਬਾਤ ਕਰਦੇ ਹੁੰਦੇ ਤੇਰੇ।
ਚੱਲ ਜਾਓ ਆ ਘਰ ਜਾ ਕੇ ਗੇਰੇ ਦੇਣਾ, ਘਰ ਜਾ ਕੇ ਗੇਰੇ ਦੇਣਾ।
ਨਹੀਂ, ਫਿਰ ਤਾਂ ਸਕੂਲ ਤੇ ਟਿਊਸ਼ਨ ਨੂੰ।
ਹਾਂ, ਟਾਈਮ ਤਾਂ ਹੁੰਦਾ ਨਹੀਂ ਖੇਲਣ ਦਾ।
ਅੱਜ ਟਿਊਸ਼ਨ ਤੇ ਜਾਣਾ ਹੀ ਨਹੀਂ ਹੈ।
ਅੱਜ ਤਾਂ ਭਲਾ ਛੁੱਟੀ ਆ, ਸੰਡੇ ਕਰਕੇ।
ਮੈਂ ਤਾਂ ਛੁੱਟੀ ਆ।
ਅੱਜ ਮੈਨੂੰ ਲੈ ਕੇ ਜਾਣਾ ਨਾਲ।
ਮੈਂ ਤਾਂ ਦੀਦੀ ਨੂੰ ਲੈ ਕੇ ਜਾਣਾ
ਹੈ ਇਹ ਕਿਹੜੇ ਲੈ ਕੇ ਜਾਓਗੇ?
ਮੋਟਰਸਾਈਕਲ ਤੇ।
ਮੈਨੂੰ ਨਹੀਂ ਪਤਾ, ਮੈਨੂੰ ਲੈ ਕੇ ਜਾਇਓ ਆਪਣਾ।
ਠੀਕ ਹੈ।
ਆਏ ਕਰਿਓ, ਪਾਪਾ ਨੂਰੀ ਛੱਡ ਜਿਓ, ਆਪਾਂ ਸਾਰੇ ਜਾਣੇ ਚੱਲੂਗੇ।
ਠੀਕ ਹੈ।
ਕਿ ਚਲਾਗਾ ਕੌਣ?
ਜਸਰੀਤ, ਜਸਰੀਤ, ਕਹ ਚਾਚੂ ਤੈਨੂੰ ਨਾ WhatsApp ਦੁਆਰਾ ਭੇਜ ਦੂਗਾ ਕਹਿੰਦੀ।
ਚਲਾਓਗੇ ਕੌਣ?
ਕੋਰੀਅਰ ਕਰ ਦੂੰਗੇ।
ਕੂਰੀਅਰ।
ਚਾਚੂ ਨੇ WhatsApp ਕਰ ਦੇਣਾ, ਮੰਮਾ ਦੇ ਫੋਨ ਪਰ ਨੂੰ ਆ ਜਾਣਾ ਇਹਨੇ WhatsApp ਉੱਪਰ।
ਮੈਂ ਦੋ ਸੌ ਨੋਟ।
ਆਏ ਹਾਏ, ਯਾਰ ਮੇਰਾ ਜੀ ਨਹੀਂ ਲੱਗ ਰਿਹਾ ਉਹਦੇ ਕਿ ਉਹ ਚੁੱਪ ਬੈਠਾ।
ਡਾਊਨਲੋਡ ਕਰ ਲੈਣਾ ਫਿਰ ਆਪਾਂ ਨੇ।
ਪਤਾ ਨਹੀਂ ਕਾਤੇ ਹੁਣ ਤਾਂ ਘਰ ਬੋਲਦਾ ਹੁੰਦਾ ਤਾਂ ਸੌਂ ਗਿਆ।
ਨੇਤਰ ਕਾ ਪਾਉਣਾ ਇਹਨੇ ਕਹਾ ਅਜੇ ਨੇਤਰ ਮਿਲਿਆ ਨਹੀਂ ਇਹਨੂੰ।
ਚੁੱਪ ਜਾਂਦਾ
ਹਾਂ
ਖੜੇ ਤੋਂ ਵੀ ਉਰੇ ਉਹ ਕਰਦੇ ਪਾਣੀ ਦਾ ਲੈ ਕੇ ਗਏ ਭਾਈ ਅੰਦਰ ਤੇ।
ਮੰਮਾ, ਕੱਲ ਲੈ ਕੇ ਜਾਣਾ ਸੀ ਤੇ ਲੈ ਕੇ ਜਾਣਾ ਸੀ।
ਹੂੰ।
ਹਾਂ,
ਇਹਨਾਂ ਦਾ ਹਿਸਾਬ ਤਾਂ ਮੈਨੂੰ ਪਤਾ ਤਾਂ ਪੂਰੀ ਦੋ ਸੌ ਟੀਨ ਪਾਤੀ ਤੀ।
ਇਹਨਾਂ ਦੇ ਬਣਾ।
ਜੇ ਦੋ ਸੌ ਟੀਨ
ਪਹਿਲਾ ਟਾਈਮ ਪਹਿਲਾਂ ਉੱਥੇ ਰੱਖਦਾ ਹੋਣਾ ਪੈਰ ਜਿੱਦਾਂ ਰਿਪੋਰਟ ਦੀ ਇਹ ਪੈਰ ਉਹ ਜਿਹੀ ਜਗ੍ਹਾ ਰੱਖੋਗੇ ਹਟਣੋਂ ਮੱਲੇ ਕੇ ਥੱਲੇ
ਇੰਨਾ ਸੁਥਰਾ ਕਿ ਵੱਟ ਕੇ
ਆਏ ਹੋ ਗਿਆ ਜੀਬੀ ਜੀ ਰਹਿ ਗਈ ਜੀ, ਸਾਰਾ ਹੋ ਗਿਆ ਤਾਂ ਕੰਮ, ਜੀਬੀ ਜੀ ਰਹਿ ਗਈ ਜੀ।
ਬਸ ਐਂਡ ਵਿੱਚ ਕੰਮ ਹੋ ਗਿਆ, ਗਿਰਿਆ ਇਹ ਜਿਹਾ ਗਿਰਿਆ ਇੱਥੇ, ਗਰਦਨ ਟੁੱਟਣ ਦੇ ਬਚੀ ਇੱਕ ਤਾਂ।
ਮੈਂ ਤਾਂ ਚਾਚੂ ਆਖੋ।
ਨਾ ਕਿ ਜਿਹੜਾ ਕਿੱਥੇ ਉੱਥੇ ਪਾਇਆ ਸਾਡੇ।
ਹਾਂ, ਜਿਹੜਾ ਉੱਥੇ ਪਾਇਆ ਪੋਲਟਰੀ ਫਾਰਮ।
ਇੰਟ ਜੀ, ਮੈਂ ਤਾਂ ਚਾਚੂ ਆਖੋ।
ਹਾਂ ਪੁੱਤ, ਹਾਂ ਹਾਂ ਹਾਂ।
ਪਰ
ਇਹ ਨਿੰਨੇ ਸੋਹਣੇ, ਇਹ ਕਿਹਨੇ ਪਾਏ? ਆਏ ਕਿੰਨੇ ਸੋਹਣੇ ਪਾਰਟੀ ਹੁੰਦੀ ਜਵਾਕਾਂ।
ਦੇਖੀ ਉਹ ਜਲਦਾ ਏ, ਦੇਖੀ ਉਹ ਕਿਹੜਾ ਕਿਹੜਾ ਜਿਹਾ ਦੇਖਦਾ ਏ, ਉਹ ਜਲਦਾ ਏ।
ਨਹੀਂ, ਉਹ ਵੀ ਮੇਰਾ ਆੜੀ ਹੈ। ਰਹਿਣ ਦੇ, ਖਰਾਬ ਹੋ ਜਾਣਾ, ਰਹਿਣ ਦੇ। ਇਹ ਕਰਤਾ ਹੋਗਾ ਪੂਰਾ ਕੋ ਖੜਾ।
इसका देखना।
ਰਹਿਣ ਦੇ, ਉਹਨੇ ਕਰਨੇ ਵੀ ਨੇ ਆਪੇ ਕਰ ਲੈਣਾ, ਠੀਕ ਆ।
ਚਾਚੀ ਜੀ ਕਹਿ ਚਾਚੀ ਕਹਿੰਦੇ ਮੈਂ ਝਿੜਕਦੀ ਆ ਨਾ, ਮੈਨੂੰ ਧਮਕੀ ਇਹਨੇ ਨੇਤਰ ਵੀਰ ਨੂੰ ਫੋਨ ਕਰ ਦੇਣਾ ਸੀ।
ਅੱਛਾ।
अब मैं
ਕਿੰਨਾ ਖੌਫ ਚਾਚੀ ਤੁਹਾਡੇ 'ਚ ਵੀ ਖੌਫ ਪਾਉਣ ਦੀ ਕੋਸ਼ਿਸ਼।
ਪੂਰਾ। ਮੈਂ ਕਿ ਸ਼ਾਮ ਨੂੰ ਫੇਰ ਕਿੱਥੇ ਤੁਸੀਂ ਸੌਂ ਲੈਣਾ, ਉੱਠਣਾ ਹੈ।
ਮੈਂ ਦਾਮ ਖਾਂਦਾ ਬਸ।
ਹਾਂ,
ਐਸੇ ਤੇ ਦਾਮ।
ਹਾਂ,
ਸੌਂ ਕੇ ਇੱਕ ਵਾਰ ਉੱਠਦਾ ਨਹੀਂ ਫਿਰ।
ਦੋ ਵੱਜ ਗਏ ਹੁਣ ਵੀ, ਸ਼ਾਮ ਨੂੰ ਮੁੜ ਜਾਂਦੇ।
ਅੱਛਾ, ਦੋ ਦਾ ਫਿਰ ਕੋਈ ਨਾ ਨਾ ਸਵੇਰੇ ਹੀ ਉਹ
ਮੈਂ ਤਾਂ ਦਾਮ ਦੀ
ਅੱਛਾ ਅੱਛਾ।
ਦੋ ਤਾਂ ਮੈਨੂੰ ਉੱਥੇ ਹੀ ਵੱਜ ਜਾਣਾ ਤੇ ਗੁਰਦੁਆਰੇ ਦੇ ਵੀਡੀਓ ਬਣਾਉਣ ਲੱਗ ਜਾਂਦਾ,
ਹਮਾਰੇ ਹੱਥ ਦੇ ਮੈਂ ਤਾਂ ਦਾਮ ਦੇ। ਮੈਂ ਮੈਂ ਤਾਂ ਦਾਮ ਖਾਂਦਾ।
ਨਹੀਂ ਕਾਹਦੀ ਵੀਡੀਓ ਬਣਾਉਣੀ ਸੀ ਚਾਚੂ?
ਵੀਡੀਓ ਬਾਬੇ ਦੀ।
ਮੈਂ ਤੇ ਸੱਚੀ ਮੈਂ ਤਾਂ ਦਾਮ ਖਾਂਦਾ।
ਅੱਛਾ, ਠੀਕ ਬਾਤ। ਉਹ ਸਵਾਦ ਹੈ। ਦੇਖੀ ਮੇਰੇ ਨਾਲ ਤਾਂ ਬੋਲਦਾ ਹੀ ਨਹੀਂ, ਪਾਪਾ ਨਾਲ ਹੀ ਬੋਲਦਾ ਹੈ ਗੰਦਾ।
ਜਸਪ੍ਰੀਤ
ਸ਼ੁਭਰੀਤ ਨਹੀਂ।
ਨਹੀਂ, ਜਸਪ੍ਰੀਤ ਜਸ ਰੀਤ
ਉਹ ਤਾਂ ਲੈਪਟਾਪ ਤੇ ਬੈਠ ਗਈ।
ਤੁਸੀਂ ਬਟਨ ਬੁਟਨ ਨਾ ਦੱਬ ਦਿਓ।
ਨਹੀਂ ਨਹੀਂ, ਸਾਨੂੰ ਬਾਬਾ YouTube ਲਾ ਕੇ ਗਏ ਹੋਣੇ ਨਾ।
ਉਹ ਗਰਮ ਹੈ, ਗਰਮ ਬਹੁਤ ਹੈ ਚਾਹ।
ਹੂੰ,
ਅਭੀ ਗਰਮ ਹੈ ਪੁੱਤ।
ਬਹੁਤ ਠੰਡੀ ਆ ਬੱਲੇ।
ਜੈਸਮੀਨ ਗਲਾਸ ਲਿਆ ਕੇ ਦੇ ਦੇ।
ਵਾਹ ਜੀ ਵਾਹ, ਉਹ ਸਾਡੀ ਵਿੱਚ ਮਾਸੀ ਆ ਗਈ ਜੀ, ਕਿਤੇ ਗਏ ਵੇ ਸੀਗੇ ਫੰਕਸ਼ਨ ਤੇ। ਠੀਕ ਹੈ, ਖਾਓ ਫਿਰ ਖਾਓ, ਐਦਾਂ ਨਹੀਂ ਕਰੀਦਾ ਹੁੰਦਾ ਮਾ ਚਾਚੀ ਜੀ, ਖਾਓ।
ਲੈ ਲਓ, ਲੈ ਲਓ, ਖਾ ਕੇ ਤਾਂ ਦੇਖੋ। ਆਹੋ, ਢਿੱਡ 'ਚ ਜਗ੍ਹਾ।
ਓ ਯਾਰ, ਹੁਣ ਤੁਸੀਂ ਮਾਲਾ ਆਏ ਆ, ਪੂਰੇ ਰਜਾ ਕੇ ਭੇਜਣੇ ਕਿ ਤਿੰਨ ਦਿਨ ਉੱਤੇ ਕੁਛ ਖਾਓ ਨਾ।
ਆਓ ਜੀ, ਤੁਸੀਂ ਖਾਓ।
ਹਾਂ, ਖਾ ਕੇ ਦੇਖੋ ਭਾਈ ਕਿੱਦਾਂ ਦਾ ਮੇਰੀ ਮਾਸੀ ਨੇ ਬਣਾਇਆ, ਬਹੁਤ ਸਵਾਦ ਆ ਵੈਸੇ ਤਾਂ। ਇਹ ਹੈ ਤਾਂ ਮ- ਅਹ ਚਾਚੀ ਜੀ ਵਧੀਆ ਏ, ਉਹ ਸਬਜ਼ੀ ਪਾਈਆਂ ਵੀਆਂ ਵਾ, ਮਿਰਚਾਂ ਪਾਈਆਂ ਵੀਆਂ ਬਸ। ਹਾਂ, ਜਾਂਦਾ ਹੀ ਨਹੀਂ ਅੰਦਰ। ਇਹ ਪਤਾ ਨਹੀਂ ਕਾਹਤੇ ਆ ਤੁਸੀਂ ਇਹੋ ਜਿਹੇ ਕੁਛ ਖਾਂਦੇ ਹੀ ਨਹੀਂ ਚੱਜ ਨਾਲ, ਖਾਓ ਨਾ।
ਖਾਂਦੇ ਤਾਂ ਸੀ ਬਥੇਰਾ ਕੁਛ।
ਹਾਂ, ਬਾ ਮਾਲਾ ਨਹੀਂ ਖਾ ਹੁੰਦਾ, ਮਾਲਾ ਵਾਲੇ ਪਰ ਵਿਸ਼ਵਾਸ ਨਹੀਂ ਨਾ ਵੀ ਕਿਆ ਪਾ ਕੇ ਦੇ ਦੇਵੇ।
ਲੈ, ਵਿਸ਼ਵਾਸ ਕਦੇ ਨਹੀਂ ਕਰ।
ਹਾਂ, ਤਾਂ ਹੀ ਨਹੀਂ, ਤਾਂ ਹੀ ਤਾਂ ਹੀ ਖਾਂਦੇ ਆ।
ਓਕੇ,
ਹਾਂ ਸੁੱਖੋ ਮਾਮਾ
ਪਲੀਜ਼
ਬਸ
ਨਹੀਂ, ਪੈਸੇ ਨਹੀਂ ਦੇਣੇ। ਹਾਂ।
ਬਸ ਵਧੀਆ।
ਬੋਲ ਦੇ ਤੇ ਫਿਰ।
ਆ ਆ ਦੇ, ਮੈਂ ਤੇ ਤੂੰ ਸੇਮ ਸੇਮ, ਤੂੰ ਮੇਰੀ ਲੱਤ ਵਰਗਾ ਹੈ। ਤੂੰ ਮੇਰੀ ਲੱਤ ਵਰਗਾ ਹੈ।
ਗੋ ਦੇਖੀ।
ਨਹੀਂ
ਮੈਂ ਨਹੀਂ ਦੇਖੀ, ਮੈਨੂੰ ਪਤਾ ਹੀ ਨਹੀਂ ਕਿਹੜਾ। ਮੈਨੂੰ ਪੈਸੇ ਦੇ ਦੋ, ਮੈਂ ਬੋਲ ਲਿਆ ਮਾ। ਆਚੋ ਲੈ ਸ਼ੁਭ ਦਿਖਾ। ਵਿੱਚੇ ਜੀ ਸਾਡੇ ਫੈਮਿਲੀ ਮੈਂਬਰ ਹੋਰ ਵੀ ਆਏ ਵੇ ਆ ਜੀ, ਐਸ ਕਰਕੇ। ਠੀਕ ਆ ਜੀ। ਆ ਸ਼ੁਭ ਨੂੰ ਲੈ ਕੇ ਆਓ। ਉਹ ਤੁਸੀਂ ਕੁਝ ਬੋਲਦੇ ਹੀ ਨਹੀਂ ਹੈਗੇ, ਮੈਂ ਹੀ ਬੋਲੀ ਜਾਨੀ ਆ।
ਸਾਡੇ ਬੋਲ ਨਹੀਂ ਹੁੰਦਾ, ਅਸੀਂ ਖਾਂਦੇ ਆ।
ਉਸ ਤੇ ਖਾਣ ਲੱਗੇ ਪਏ।
ਖਾਓ ਖਾਓ ਫੇ, ਖਾਓ ਖਾਓ। ਠੀਕ ਆ ਜੀ, ਫਿਰ ਮਿਲਦੇ ਆ। ਦੇਖ ਲਓ ਚਾਚੀ ਜੀ, ਮੇਰੇ ਚਾਚੇ ਨਾਲ ਕਿੰਨਾ ਅਤਿਆਚਾਰ ਹੁੰਦਾ।
ਹੈਗੇ ਆ ਅੱਜ ਬਥੇਰੇ ਆ ਮੇਰੇ ਕੋਲ। ਲੈਣੇ ਆ ਕੱਲ ਦੇ ਦੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਦਸ ਤੇ ਲੈਣੇ ਆ?
ਹਾਂ, ਪੰਜ ਹਜ਼ਾਰ।
ਕਿੰਨੇ ਲੈਣੇ ਪੁੱਛ? ਵੀਹ ਹਜ਼ਾਰ ਲੈ ਲਾ, ਡਬਲ ਕਰਕੇ ਤੀਹ ਦੇ ਦੀ।
ਇਹ ਸਾਲਾ ਕਿਹੜਾ ਬੈਂਕ ਹੈ ਜਾਂ ਜਿਹੜਾ ਇੱਕ ਦਿਨ ਤੇ ਡਬਲ ਹੋ ਜੂ?
ਜਿਹੜਾ ਜੂਏ ਦੇ ਦੇ ਦਿੰਦਾ ਤੀਹ ਹਜ਼ਾਰ ਰੁਪਇਆ।
ਡਬਲ ਦੇ
ਚੱਲ ਮਹੀਨੇ ਤੱਕ ਡਬਲ ਦੇ ਦੀ, ਵੀਹ ਲੈ ਲਾ, ਤੀਹ ਦੇ ਦੀ।
ਚੱਲ ਦੇ ਤਾਂ ਸਹੀ।
ਮਹੀਨੇ ਚ ਇਹ ਤਾਂ ਸਾਲਾ ਛੇ ਸਾਲ ਚ ਵੀ ਨਹੀਂ ਹੋਣਾ, ਪੰਜ ਸਾਲ ਚ ਡਬਲ ਕਰਦਾ ਬੈਂਕ।
ਲੈ
ਨਹੀਂ, ਛੇ- ਮੈਂ ਕਹਿੰਦਾ ਅੱਠ ਸਾਲ ਤੇ ਕਰਦਾ ਹੋਣਾ।
ਨਹੀਂ ਨਹੀਂ, ਨਾ ਨਾ, ਮੈਂ ਤਾਂ ਮਹੀਨੇ ਤੱਕ ਲੈਣੇ ਆ।
ਨਾ ਬਈ, ਆ ਬੈਗ ਨਾ ਦਿਖਾਈ ਜਾ, ਅਲਮਾਰੀ ਚੋਂ ਕੱਢ ਕੇ ਉਹੀ ਚੋਰ ਪੈ ਜੂ ਕੋਈ।
ਨਹੀਂ ਨਹੀਂ, ਹੁਣ ਤਾਂ ਲੈਣੇ ਆ ਮੈਂ।
ਹਾਂ
ਪਤਾ ਲੱਗ ਗਿਆ, ਨੀਲੇ ਰੰਗ ਦਾ ਬੈਗ ਚੈੱਕ ਵਾਲਾ ਸੰਦੀਪ ਕੌਰ ਦਾ।
ਹਾਂ।
ਨਹੀਂ ਨਹੀਂ,
ਵਿੱਚ ਲਾਲ ਮਿਰਚਾਂ ਲੁਕੋ ਦੇਣੀ ਆਪਾਂ ਨੇ।
ਹੁਣ ਮੈਂ ਵਿੱਕੀ ਸਿੰਘ ਤੇ ਤੀਹ ਹਜ਼ਾਰ ਲੈਣਾ, ਸਾਰਿਆਂ ਦੇ ਸਾਹਮਣੇ ਜ਼ਬਾਨ ਹੋਈ ਆ ਇਹ।
ਚੱਲ ਦੇ ਤੂੰ।
ਜ਼ਬਾਨ ਤੋਂ ਮੁੱਕਰ ਨਹੀਂ ਸਕਦਾ ਇਹ। ਚੱਕ ਵੀਹ ਹਜ਼ਾਰ, ਤੀਹ ਲੈਣਾ।
ਹਾਂ, ਟਾਟਾ।
ਚਲ ਤੈਨੂੰ ਡਬਲ ਕਰਕੇ ਦੇ ਦੂੰਗਾ, ਡਬਲ ਕਰਕੇ ਡਬਲ ਕਰਕੇ ਦੇ ਦੂੰਗਾ।
ਨਾ ਨਾ ਬਈ, ਇਹ ਗੱਲ ਕਰੋ, ਤੇਰੇ ਸਾਹਮਣੇ ਜਵਾਨ ਹੋਈ ਆ ਬਈ।
ਹਾਂ ਬਈ ਵਿੱਕੀ, ਐ ਨਹੀਂ ਕਰੇ ਕਰਦੇ ਹੁੰਦੇ।
ਕਿਆ ਤਾਂ ਕੋਈ ਨਹੀਂ, ਜ਼ਬਾਨ ਤੁਸੀਂ ਆਪਣੀ ਆਪਸ ਚ ਕਰ ਲਈ, ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ। ਤੁਸੀਂ ਦੋਹੇ ਜਿਹੜੀਆਂ ਆਪਸ ਚ ਜ਼ਬਾਨ ਬਣਾਈ ਜਾਓ,
ਪੈਸੇ ਤਾਂ ਤੈ ਲੈਣੇ ਆ।
ਤੇਰੀਆਂ ਸੁਣੋ ਸੁਣੋ ਜੀ ਸੁਣੋ, ਤੁਹਾਡੀਆਂ ਦੋ ਬੈਠੀਆਂ ਭਾਬੀ, ਭਤੀਜੀ ਬੈਠੀ ਆ, ਤੁਹਾਡੀ ਘਰ ਵਾਲੀ ਖੜੀ ਆ।
ਆਪੇ ਢਾਈ ਜਾਓ। ਹਾਂ ਹਾਂ ਹਾਂ। ਹੂੰ।
ਇਹ ਹੁਣ ਤੁਸੀਂ ਤਿਆਰ ਬੰਦਿਆਂ ਦੇ ਸਾਹਮਣੇ ਕਿਹਾ ਵੀ ਮੈਨੂੰ ਵੀਹ ਹਜ਼ਾਰ ਦੇ, ਤੈਨੂੰ ਮੈਂ ਡਬਲ ਕਰਕੇ ਦਊਂਗਾ।
ਮੈਂ ਇੱਕ ਵੀਹ ਹਜ਼ਾਰ ਵਾਰ ਰੁਪਏ
ਆ
ਹਾਂ, ਆਪੇ ਕਹਿ ਕੇ।
ਭਾਬੀ ਮੈਂ ਮੰਗਿਆ ਤੋਂ ਰੁਪਈਆ। ਮੈਂ ਤਾਂ ਇਹ ਕਿਹਾ ਵੀ ਜੇ ਕਿਤੇ ਮੈਂ ਭੁੱਲ ਭੁਲੇਖੇ ਪੁੱਛ ਲਵਾਂ ਵੀ ਪੈਸੇ ਹੈਗੇ ਨਾ, ਐਦਾਂ ਸਿਰ ਬਚਦਾ ਕੋਈ ਰੁਪਈਆ ਨਹੀਂ ਘਰ ਦੇ ਵਿੱਚ ਹੈ ਵੀ ਹੁਣ ਕਿੱਥੇ ਤੋਂ ਨਿਕਲਦੇ। ਮੈਂ ਪੁੱਛ, ਮੈਂ ਇੰਨੀ ਕੀ ਗੱਲ ਕੀ, ਮੈਂ ਤਾਂ ਕਿਹਾ ਨੀ ਵੀ ਮੈਨੂੰ ਦੇ ਦਿਓ ਵੀਹ ਹਜ਼ਾਰ,
ਹਾਂ
ਨਹੀਂ, ਇਹ ਗੱਲ ਤਾਂ ਮੰਮੀ ਵੀ ਕਹਿੰਦੀ ਹੋਣੀ ਆ।
ਮੈਨੂੰ ਪੰਜ ਦੇ ਦਿਓ, ਮੈਨੂੰ ਦਸ ਦੇ ਦਿਓ,
ਹਾਂ,
ਇਹ ਕੋਈ ਗੱਲ ਨਹੀਂ, ਹਰੇਕ ਭੈਣ ਭੈਣਾਂ ਕਹਿੰਦੀ ਹੁੰਦੀ, ਕੋਈ ਗੱਲ ਟੈਨਸ਼ਨ ਵਾਲੀ ਗੱਲ ਨਹੀਂ।
ਇਹਦਾ ਮੈਂ ਕੋਈ ਗੱਲ
ਤੁਸੀਂ ਵਿੱਚ ਪਾਉ ਤੁਹਾਨੂੰ ਦਿਖ ਗਿਆ, ਮੈਂ ਕੋਈ ਨਾ ਗਾਇਬ ਕਰੂੰ,
ਨਹੀਂ ਵਿੱਚ ਬਾਤ ਨੂੰ ਨਹੀਂ ਅੱਜ ਮੋੜੇ।
ਮੈਂ ਆਪਣੇ ਆਪੇ ਵਧਾ ਦੂੰਗੀ, ਥੋੜ ਥੋੜੀ ਵਧਦੇ।
ਯਾਰ
ਨਹੀਂ ਆਜ ਬੋਲੇ ਮੈਨੂੰ ਪਤਾ। ਇਹਦੇ ਤੇ ਤਾਂ ਸਾਲਾ ਦੋ ਸੌ ਦਾ ਨੋਟ ਕੱਢ ਲਿਆ, ਸਾਲਾ ਚਾਰ ਸੌ ਰੁਪਏ ਲੱਗੂ ਮੇਰੇ ਪਰ ਉਲਟਾ ਜੇ ਕੁਛ ਖਾ ਲਿਆ
ਹੂੰ।
ਗਿਣ ਲੈ।
ਬਸ ਆਦਮੀ ਹੋ ਜੂਗੀ।
ਨਹੀਂ, ਕੋਈ ਚੀਜ਼ ਵਾਲਾ ਆ ਜਾਵੇ। ਵਿੱਕੀ ਦਾ ਬਟੂਆ ਕਿੱਥੇ ਆ? ਵਿੱਕੀ ਦਾ ਬਟੂਆ ਦੇਖ।
ਹਾਂ।
ਆ ਆ ਮੈਂ ਹੁਣ ਜਾ ਕੇ ਆਇਆ, ਦੇਖਦਾ ਇੱਕ ਪੰਜ ਸੌ ਦਾ ਨੋਟ ਤਾਂ
ਕੁਲਫੀ ਵਾਲਾ ਆ ਜਾਵੇ,
ਮੈਨੂੰ ਕੁਰਸੀ ਖੜਸੀ ਦੇ ਦੋ ਗਰੀਬ ਨੂੰ।
ਹਾਂ ਉਹ ਵੀ ਵਿਚਾਰਾ ਟੁੱਟ ਗਿਆ, ਰਹਿ ਗਿਆ ਵਿੱਚ ਦੋ ਸੌ ਚਾਲੀ ਰੁਪਈਆ। ਇਹ ਵੀ ਕੱਲ ਤੱਕ ਖਤਮ, ਉਹਦੇ ਬਾਅਦ ਪੈਸਾ ਘਟਾਉ ਹੀ ਨਹੀਂ ਸਾਲਾ, ਹੁਣ ਖਾਲੀ ਓ ਰੱਖ ਦੇਣਾ ਬਟੂਆ ਚ।
ਕਾਹ ਤੇ ਬਣਾਉਣਾ ਸਾਲਾ। ਵੈਸੇ ਮੈਂ ਫਾਸਟ ਫੂਡ ਛੱਡਤਾ, ਮੈਂ ਤਾਂ ਜੂਸ ਪੀਣਾ ਤਾਂ ਗੂਗਲ ਪੇ ਹੋ ਜਾਣਾ।
ਕੁਲਫੀ ਵਾਲਿਆਂ ਨੇ ਆਉਣ ਲੱਗ ਜਾਣਾ ਉਹਨਾਂ।
ਰੀਤ ਕੱਲ ਕਹੇ ਕੁੱਫੀ ਕੁੱਫੀ,
ਬੋਲਣਾ ਆਪ ਲਾਤੀ ਜੀ ਉਹਨੂੰ ਦੱਸ, ਉਹਨੂੰ ਕਿਆ ਸੁਪਨੇ ਚ ਪਤਾ ਲੱਗਾ ਕੋਈ
ਮੈਂ ਕਿਹਾ ਉਹਨੂੰ ਵੀ ਮੈਂ ਸਬਜ਼ੀ ਤੜਕਾ ਲਾਉਂਦੀ ਸੀ।
ਇਹਨਾਂ ਨੇ
ਭਾਈ
ਇਹਨੇ ਕਿਹਾ ਤਾਂ, ਇਹਨੇ ਕਿਹਾ ਤਾਂ, ਕਹਿੰਦੀ ਮੰਮਾ ਜਾ ਕੇ ਕਹਿ ਕੁੱਫੀ, ਇਹਨੇ ਕਿਹਾ ਤਾਂ।
ਦੱਸਿਆ ਕਿ ਨੇ ਅਗਲੇ ਨੇ ਇੱਕ ਨਹੀਂ ਸਿਖਾ ਦੇਣੀ। ਉਹ ਹੁਣ ਉਹਦੇ ਦੁਕਾਨ ਮੂਹਰੋਂ ਲੰਘਦੀ ਉੱਥੇ ਕਰੀ ਜਾਂਦੀ ਜੂਸ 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 ਜੂਸ, ਜਾਂ ਟੱਪ ਜਾ ਲੀਡਰ ਰੋਣ ਲੱਗ ਜਾਂਦੀ ਆ।
ਹੋਰ ਕਿਆ ਲੀਡਰ ਲੱਗ ਜਾਂਦੀ ਦੁਕਾਨ ਮੁਰੇ ਵੀ ਪਹਿਲਾਂ ਮੈਨੂੰ ਦਵਾ ਤਾਂ ਮੈਂ ਸਕੂਲ ਜਾਊਂਗੀ।
ਚਲੋ ਚਲੋ,
ਕੋਈ ਨਹੀਂ ਵੈਸੇ।
ਬਿਮਾਰੀਆਂ ਦਾ ਘਰ ਆ ਭਾਬੀ, ਇਹਨਾਂ ਨੂੰ ਸਿਖਾ ਦੇ ਕੋਈ ਕਲਾ।
ਹਾਂ।
ਚਾਹੇ ਭਾਬੀ ਨਾਲ ਤਾਂ ਦੁਕਾਨ ਹੈ, ਅੱਧਾ ਕਿਲੋਮੀਟਰ ਤੁਰ ਕੇ ਜਾਓਗੇ ਤਾਂ ਦੁਕਾਨ ਹੈ ਉਹਨਾਂ
ਖੜ ਜਾ ਇੱਕ ਮਿੰਟ,
ਇੱਕ
ਦੇ।
ਇੱਕ ਮਿੰਟ,
ਮਿੰਟ, ਹਟ ਜਾ, ਖੜ ਜਾ।
ਹਾਂ ਹਾਂ
ਇੱਕ ਮਿੰਟ, ਇੱਕ ਮਿੰਟ। ਭਾਬੀ ਤੇਰੀ ਫਾਸਟ ਫੂਡ ਖਾਂਦੀ ਨਹੀਂ?
ਐ ਨਹੀਂ
ਭਾਬੀ ਤੇਰੇ ਬਰਗਰ ਖਾਂਦੀ ਨਹੀਂ? ਹੁਣ ਇੱਕ ਵਾਰ ਕਹਿ ਦੇ ਵੀ ਮੈਂ ਸਾਰਾ ਕੁਝ ਖਾਂਦੀ ਨਹੀਂ, ਮੰਨ ਗਈ।
ਨਹੀਂ, ਭਾਬੀ ਨੂੰ ਤੇਰੀ ਦੁਕਾਨ ਦਾ ਪਤਾ ਨਹੀਂ, ਦੱਸ ਦੇ।
ਲੈ ਤੇਰੀ ਦੁਕਾਨ ਦਾ ਕਿਹਦੀ
ਆ ਬਾਬਾ, ਦੱਸ ਦੇ, ਪੁੱਛ ਲਾ।
ਨਹੀਂ, ਇੱਕ ਭਾਬੀ ਬਰਗਰ ਖਾਂਦੀ ਆ।
ਭਾਈ ਖਾ ਲੈਂਦੇ, ਖਾ।
ਉਹ ਖਾਣ ਦੇ ਤੁਹਾਡੇ।
ਫੇਰ ਫੇਰ ਤੂੰ ਕਿਵੇਂ ਕਹਿੰਦਾ ਸਾਡੀ ਸ਼ਿਕਾਇਤ ਕਿਵੇਂ ਲਾਉਂਦਾ ਆਪਣੀ ਭਾਬੀ ਕੋਲ?
ਹਾਏ ਨਾ ਮੈਂ ਕਦ ਕਿਹਾ ਵੀ ਭਾ
ਕਿਵੇਂ ਲਾਉਂਦਾ ਤੂੰ ਆਪਣੀ ਭਾਬੀ ਕੋਲ ਸਾਡੀ ਗੈਸ ਲਾਉਣ ਦਾ ਕੀ ਮਤਲਬ, ਜਿਹੜਾ ਬੰਦਾ ਖਾਂਦਾ
ਮੈਂ ਪਹਿਲੀ ਕਿਹਾ ਤਾਂ ਖਿਚੜੀ ਉੱਧਰ ਇੱਥੇ ਚੌਲ ਫੁੱਲ ਵੀ ਤਿਆਰ ਹੋ।
ਉਹ ਤਾਂ ਤੁਹਾਨੂੰ ਦੇਖਦੀ ਹੋਈ ਹੈਗੀ। ਹਾਂ, ਉਹ ਉਹਨੂੰ ਤਾਂ ਉਹਦਾ ਤਾਂ ਵੀਡੀਓ ਦੇਖਦੀ ਨੂੰ ਤੁਹਾਡਾ ਪਤਾ ਹੀ ਨਹੀਂ ਉਹਨੂੰ ਤਾਂ ਵੀ ਤੁਸੀਂ ਕਿਆ ਖਾਂਦੇ ਆ ਕਿਆ ਨਹੀਂ।
ਨਹੀਂ। ਹੁਣ ਸਾਡੀ ਸਾਰੀ ਵੀਡੀਓ ਦੇਖਦੇ ਆ, ਰੋਜ਼ ਪੈਂਦਾ ਬਲੌਗ। ਵੀਹ ਦਿਨਾਂ 'ਚ ਸਾਰੇ ਦੱਸ ਦੇਣਗੇ ਵੀ ਕਿਹੜਾ ਅਸੀਂ ਫਾਸਟ ਫੂਡ ਖਾਧਾ।
ਵੀਹ ਦਿਨਾਂ ਦੇ ਵਿੱਚ ਫਾਸਟ ਫੂਡ ਤੈਨੂੰ ਦੱਸਾਂ ਮੈਂ,
ਦੱਸੋ
ਉਦਣ
ਕਿਆ? ਗਿਣ ਕੇ ਗਿਣ
ਉਦਣ
ਦੱਸ, ਸੋਚਣ ਦੀ ਲੋੜ ਹੈ
ਕੇ ਸੋਚਣ ਦੀ ਲੋੜ ਨਹੀਂ ਪੈਂਦੀ, ਜਦੋਂ ਬੰਦਾ ਨਾ ਖੁਦ ਧਿਆਨ ਜਾਂਦਾ ਵੀ ਹਾਂ ਖਾਧਾ।
ਅਸੀਂ ਖਾਦਾ ਨਹੀਂ, ਸੱਚੀ ਖਾਦਾ ਹੀ ਨਹੀਂ, ਖਾਦਾ ਨਹੀਂ।
ਇਹ ਤਾਂ ਇਹ ਭਾਬੀ ਧੰਨ ਜਿਗਰਾ ਮੇਰਾ ਵੀ ਜਿੱਦਣ ਮੈਂ ਭਾਂਬਰੀ ਤੇ ਆਇਆ, ਮੈਂ ਉਦਣ ਨਹੀਂ ਕੁਛ ਲੈ ਕੇ ਆਇਆ, ਮੈਂ ਗੱਡੀ ਸਿੱਧੀ ਹੋ ਲਿਆ। ਹਾਂ, ਪਹਿਲਾਂ ਕੀ ਕੁਲਚਿਆਂ ਨੂੰ ਗੱਡੀ, ਕੁਲਚੇ ਵਾਲਾ ਹੈ ਹੋਲੀ ਦਾ ਉੱਥੇ ਹਾਂ।
ਉਹ ਫਿਰ ਨਿਆਣਿਆਂ ਨੂੰ ਤਾਂ ਲਿਆਉਣਾ ਹੀ ਪੈਂਦਾ ਹੈ।
ਉਹਦੇ ਬਾਅਦ ਫਿਰ ਉਹਦੇ ਕੀ ਗੋਲ ਗੱਪੇ ਵਾਲਿਆਂ ਕੋਲ ਉੱਥੇ ਹੈ ਨਹੀਂ। ਉਹਦੇ ਬਾਅਦ ਕਹਿੰਦੇ ਨਹੀਂ ਜੀ ਬ੍ਰੈਡਾਂ ਰੋਲੇ ਚੱਲਦੇ, ਮਨਚੂਰੀਅਨ ਫਲਾਣਾ ਬਣਾ ਲਓ ਕਿ ਟਮਕਾਣਾ, ਵੀ ਫਾਸਟ ਫੂਡ ਵਾਲਾ ਸਮਾਨ ਘਰ ਨੂੰ ਲੈ ਜਾਂਦੇ ਆ। ਉਹ ਦੁਕਾਨ ਤੇ ਗਏ, ਉੱਥੇ ਉਹ ਸਮਾਨ ਨਹੀਂ ਮਿਲਿਆ। ਫਿਰ ਯਾਰ ਉਹਨਾਂ ਬੀਪੀ ਆਈ ਹੋਗਾ, ਮੈਂ ਹੁਣ ਨਹੀਂ, ਸਿੱਧਾ ਘਰ ਜਾਊਗੀ ਗੱਡੀ। ਹਾਂ, ਹੁਣ ਹੁਣ ਮੈਂ ਤਿਆਰ ਹੋਇਆ ਬਸ ਜੀ, ਤਿਆਰ ਹੋ ਕੇ ਅਸੀਂ ਕਿਤੇ ਪ੍ਰੋਗਰਾਮ ਪਰ ਜਾ ਕੇ ਪਹਿਲਾਂ ਉੱਥੇ ਤੇ ਤੁਰਦੇ ਤੁਰਦੇ ਜੀ ਸਿਰੇ ਤੋਂ ਤੁਰੇ ਜੀ ਉੱਥੇ ਤੇ, ਫੇਰ ਕਹਿੰਦੇ ਜੀ ਫਾਸਟ ਫੂਡ ਨਿਆਣਿਆਂ ਨੂੰ ਬਣਾ ਕੇ ਖਿਲਾਉਣਾ ਵੀ ਉਹਦਾ ਸਮਾਨ ਲੈਣਾ। ਮੈਂ ਕਿਹਾ ਚੱਲ ਕੋਈ ਨਹੀਂ, ਦੋ ਕੁ ਦੁਕਾਨਾਂ ਪਰ ਮਿਲਿਆ ਨਹੀਂ। ਫੇਰ ਮਗਰ ਤੇ ਮੈਂ ਕਿਹਾ ਚੱਲ ਉਹਨਾਂ ਨੂੰ ਐਂ ਕਰ ਫੋਨ ਕਰਕੇ ਕਹਿੰਦੇ ਜਵਾਕਾਂ ਨੂੰ ਵੀ ਸਮੋਸੇ ਖਿਲਾ ਦਾਂਗੇ। ਕਹਿੰਦੇ ਜੀ ਸਮੋਸੇ ਤਾਂ ਸਾਡੇ ਕੋਲ ਆਲਰੇਡੀ ਆਏ ਪਏ, ਤੁਸੀਂ ਪੀਜ਼ਾ ਲਿਆਏ। ਹਾਂ, ਗਾਂ ਚਮਕੌਰ ਸਾਹਿਬ ਚ ਹੰਗਰੀ ਪੁਆਇੰਟ ਵਾਲੇ ਦੀ ਦੁਕਾਨ ਇੱਕ ਹੈ, ਉੱਥੇ ਗਿਆ, ਉਹ ਕਹਿੰਦੇ ਜੀ ਪੌਣਾ ਘੰਟਾ ਤੁਹਾਨੂੰ ਵੇਟ ਕਰਨੀ ਪੈਣੀ ਹੈ। ਮਾਂ ਜੀ ਵੀ ਤਾਂ ਘੰਟਾ ਮੇਰਾ ਇੱਥੇ ਹੀ ਪਾਰ ਆ, ਵੀ ਤੁਸੀਂ ਰਹਿਣ ਦਿਓ, ਮੈਂ ਬੰਨੇ ਹੱਥ। ਫੇਰ ਵੀ ਕਰਦੇ ਕਰਾਉਂਦੇ ਤਾਂ ਸਾਢੇ ਚਾਰ ਸੌ ਦਾ ਮਿਊਨੀਜ਼ ਫਲਾਣਾ ਟਮਕਾਣਾ ਮਕਾਣਾ ਚਮਕਾਣਾ ਆਏ ਗਿਆ ਉੱਥੇ ਤੇ।
ਨਿਆਣਿਆਂ ਦਾ ਆਪਾਂ ਮੂੰਹ ਨਹੀਂ ਬੰਦ ਕਰ ਸਕਦੇ, ਸਿਰਫ ਆਪਣਾ ਕਰ ਸਕਦੇ।
ਚਲੋ ਫਾਸਟ ਫੂਡ ਨਹੀਂ ਜੀ ਆਇਆ ਸਾਡੇ ਘਰ।
ਨਹੀਂ। ਨਹੀਂ, ਇਹ ਪਤਾ ਕਿਆ ਕਹਿੰਦਾ? ਕਹਿੰਦਾ ਪਹਿਲਾਂ ਗੱਡੀ ਗਈ ਕੁਲਚੇ ਵਾਲੇ ਕੋਲ,
ਨਹੀਂ ਨਹੀਂ, ਹੁਣ ਇੱਕ ਗੱਲ ਹੈ, ਮੈਂ ਨਿਆਣਿਆਂ ਨੂੰ ਬਣਾਇਆ ਤਾਂ
ਚਲੋ ਠੀਕ ਹੈ।
ਗੱਡੀ ਆਪ ਚੱਲ ਗਈ।
ਤੁਸੀਂ ਕਿਉਂ ਖਾਧਾ?
ਹਾਂ
ਤੁਹਾਡੇ ਵਾਸਤੇ ਤਾਂ ਮੈਂ ਬਣਾਇਆ ਹੀ ਨਹੀਂ ਤਾਂ ਨਾ ਮੈਂ ਆਪਣੇ ਵਾਸਤੇ ਬਣਾਇਆ,
ਅਗਲਾ ਅਗਲਾ ਕਹਿੰਦਾ ਮੇਰੇ ਘਰ ਵਾਲੀ ਨੇ ਇੰਨੇ ਪਿਆਰ ਨਾਲ ਬਣਾ ਰਹੀ, ਮੈਂ ਨਾ ਖਾਵਾਂ।
ਮੈਂ ਬਣਾਇਆ ਹੀ ਨਹੀਂ ਤਾਂ। ਮੈਂ ਕੱਲ ਗਈ ਤੀ ਗੱਡੀ
ਇਹ ਤੁਹਾਡੀ ਬਹੁਤ ਬੜੀ
ਨਾ ਜੇ ਮੈਂ ਇੱਕ ਮਿੰਟ ਮੇਰੀ ਗੱਲ ਸੁਣ,
ਗਈ ਤੀ ਗੱਡੀ 'ਚ ਗੱਲ ਮੈਂ ਵੀ ਆਪਾਂ ਜੇ ਖਾਵਾਂਗੇ ਸਿੰਪਲ ਖਾਵਾਂਗੇ, ਤਲ ਕੇ ਨਹੀਂ ਖਾਣਾ।
ਗਲਤੀ ਆ।
ਫਿਰ ਤੈਨੂੰ ਤਾਂ ਮੈਂ ਸਾਰਿਆਂ ਨੂੰ
ਤੁਸੀਂ ਖਾਤੇ ਖਾਧਾ ਤਲਿਆ ਹੋਇਆ,
ਤੇਰੇ ਨਾਂ ਦਾ ਜਦ ਬਣਾਇਆ ਹੀ ਨਹੀਂ ਗਿਆ।
ਮੈਂ ਕਾਹਦੇ ਲਈ ਖਾਧਾ? ਗੱਲ ਤਾਂ ਇੱਥੇ ਮੁੱਕਦੀ ਆ।
ਉਹ ਨਹੀਂ, ਮੈਂ ਤੈਨੂੰ ਕਹਿੰਦਾ ਵੀ ਕਿਸੇ ਨੂੰ ਵੀ ਤਲਿਆ ਹੋਇਆ ਨਹੀਂ ਦੇਣਾ ਹੈਗਾ। ਸਾਰਿਆਂ ਨੂੰ ਇੱਕਣੀ ਦੀ ਮਿਊਨੀਜ਼ ਲਾ ਵਿੱਚ ਲੂਣ ਮਿਰਚ ਭੁੱਕ ਪਿਆਜ਼ ਰੱਖ ਲੈ, ਉਹ ਰੱਖ, ਟਮਾਟਰ ਰੱਖ, ਇੱਕ ਖੀਰਾ ਰੱਖ, ਇੱਕਣੀ ਦੇ ਦੇ, ਕਿਸੇ ਨੂੰ ਨਹੀਂ ਤਲ ਕੇ ਦੇਣਾ। ਤੈਂ ਕਿਉਂ ਤਲੇ?
ਮੈਨੂੰ ਤਾਂ ਆਰਡਰ ਆਇਆ ਵੀ ਨਿਆਣੇ ਬਿਨਾਂ ਤਲੇ ਤੇ ਨਹੀਂ ਖਾਂਦੇ।
ਪੂਰੇ ਚਾਰ ਚਾਰ ਪੰਜ ਪਤਾ ਨੀ, ਦਸ ਬ੍ਰੈਡ ਲੱਗੇ ਨਹੀਂ।
ਮੈਂ ਸਿਰਫ ਇੱਕ ਪੈਕਟ ਬਣਿਆ, ਇੱਕ ਪੈਕਟ ਬਣਿਆ।
ਉਹ
ਮੈਂ ਵੀ ਕਹਿੰਦੀ
ਨਾ ਜੇ ਤੇਰੀ ਦੇਖ, ਜੇ ਤੇਰੀ ਜਠਾਣੀ ਨੇ ਤੇਰੀ ਤਾਰੀਫ ਕਰਤੀ ਵੀ ਵਧੀਆ ਬਣੇ ਵੇ ਤੇ, ਹਾਂ ਫੇਰ ਤਾਂ ਗੱਲ ਦਾ ਸਵਾਲ।
ਯਾਰ ਕਿੰਨੇ ਜਾਣੇ ਸੀਗੇ।
ਪਤਾ ਨਹੀਂ ਹੁਣ ਜਠਾਣੀ ਨੇ ਖਾ ਤਾਂ ਲਿਆ, ਹੁਣ ਐ ਨਹੀਂ ਪਤਾ ਜਾੜ ਗਿੱਲੀ ਹੋਈ ਹੈ ਕਿ ਨਹੀਂ ਹੋਈ।
ਨਹੀਂ ਸਵਾਦ ਨਹੀਂ।
ਇੱਥੇ ਤਾਂ ਬਹੁਤ ਔਖੀ ਹੁੰਦੀ ਆ। ਇੱਧਰ ਸ਼ਾਮ ਤੱਕ ਦੌਰਾ ਜਾਂ ਫੇਰ ਉੱਠ ਜਾਣਾ ਕਾਲ ਦੇ ਨਾਲ।
ਮੈਂ ਇਹਨਾਂ ਦਾ ਵੀ ਫੰਡ ਕਰਿਆ ਵੇ ਆਪਣੇ ਨਾਲ ਵੀ, ਜੇ ਮੈਂ ਨਹੀਂ ਖਾਣਾ ਤਾਂ ਤੁਸੀਂ ਵੀ ਨਹੀਂ ਖਾਣਾ। ਕਹਿਣੀ ਆ ਮੈਂ।
ਤੂੰ ਬਾਲ ਤੂੰ ਤੇ- ਜੇ ਜੇ ਕਿਤੇ ਭੁਲੇਖੇ ਨਾਲੇ ਖਾ ਲਵੇ, ਇਹ ਤਾਂ ਮੈਂ ਘਰ ਚੱਕ ਲਵੇ ਸਿਰ ਪਰ
ਇੱਧਰ ਬਾਹਰ
ਨਹੀਂ,
ਵੀ ਇਹ ਕਿਤੇ ਕਿੱਦਾਂ ਆਇਆ ਘਰ ਦੇ ਵਿੱਚ।
ਕਿਉਂਕਿ ਖੜ ਜਾ, ਹੁਣ ਜੇ ਮੈਂ ਕਹਤਾ ਵੀ ਮੈਂ ਘਟਾਉਣਾ ਵਜਨ, ਮੈਂ ਆਪਣੀ ਦੀਦੀ ਦਾ ਵੀ ਤਾਂ ਕਹਿ ਸਕਦੀ ਵੀ ਘਟਾ। ਚੰਗੀ ਲੱਗਦੀ ਆ ਉਹ ਕਰੀ।
ਹਾਂ, ਘਟਾਉਣਾ ਬਾ ਵਧੀਆ ਵਧੀਆ ਵਧੀਆ, ਕੁਰਸੀਆਂ ਕੁਰਸੀਆਂ ਦੇ ਹੱਥ ਦੀਆਂ ਬਸ।
ਮੰਮਾ ਚੁੱਪ ਨਹੀਂ ਕਹਿਣਾ ਜਰਾਬਾਂ ਵੀ
ਹਾਂ ਲੈ।
ਬਿਮਾਰੀਆਂ ਲੱਗ ਗਈਆਂ ਸਾਨੂੰ,
ਖੋਲਦੀ, ਬੂਟ ਵੀ ਖੋਲਦੀ।
ਕੋਈ ਨਾ ਪੁੱਤ, ਕੋਈ ਨੀ।
ਬਿਮਾਰੀਆਂ।
ਹਾਂ, ਸ਼ੁਕਰ ਜੇ ਤੁਹਾਨੂੰ ਅਕਲ ਆ ਗਈ,
ਸਾਨੂੰ ਕਿੱਥੇ ਆਉਣੀ ਆ, ਸਾਨੂੰ ਅਕਲ ਦੇਣੇ ਵਾਲੇ ਬਹੁਤ ਬੈਠੇ।
ਚਲੋ ਕੋਈ ਗੱਲ ਨਹੀਂ, ਇਹ ਗੱਲ ਇਹ ਕਿਸੇ ਹੋਰ ਪਾਸੇ ਨੂੰ ਚੱਲ ਗਏ ਤੁਸੀਂ।
ਸ਼ੁਕਰ ਆ ਜੇ ਤੁਸੀਂ
ਚਾਚੀ ਆਈ ਵੀ ਤੀ, ਚਾਚੇ ਦੀ ਭਰਜਾਈ ਆਈ ਵੀ ਤੀ, ਖੁਸ਼ੀਆਂ ਗੱਲਾਂ ਗੱਲ ਕਰੋ ਨਾ।
ਭਰਜਾਈ ਕੋਲੇ ਸ਼ਿਕਾਇਤਾਂ ਲੱਗਣੀਆਂ ਤੇ ਸਾਡੀਆਂ ਲਾ ਲਿਆ। ਭਰਜਾਈ ਕਿਤੇ ਬਰਗਰ ਨਹੀਂ ਖਾਂਦੀ।
ਕਹਿ ਨਹੀਂ, ਕਹਿੰਦੀ ਖੁਸ਼ੀਆਂ ਗੱਲ ਕਰੋ।
ਨਹੀਂ, ਭਰਜਾਈ ਕਿਤੇ ਬਰਗਰ ਨਹੀਂ ਖਾਂਦੀ।
ਨਾਲੇ ਇੱਕ ਗੱਲ ਹੋਰ, ਚਾਚੇ ਨਾਲ ਨਹੀਂ ਚਾਚੀ ਜੀ ਬੋਲ ਰਹੇ, ਪਾਪਾ ਨਾਲ ਐਨ ਬਹੁਤ ਵਧੀਆ ਬੋਲੇ।
ਚਾਚੀ ਹੱਸੀ ਹੋ ਜਾਂਦੀ ਹੈ ਬਸ ਇੱਥੋਂ ਦਾ ਹੈ, ਸਮਾਈਲ ਦਿਖਾਈ ਜਾਂਦੀ ਹੈ ਤੇ ਹੋਰ ਨੂੰ ਵੀ ਮੈਂ ਦੇਖ ਹੱਸਦੀ ਸੋਹਣੀ ਆ।
ਮੈਂ ਤਾਂ ਤੁਹਾਡੀ ਗੱਲ
ਖੁਸ਼ ਰਹਿ ਜੀ, ਖੁਸ਼ ਰਹਿ,
ਨਹੀਂ, ਮੈਂ ਤੁਹਾਡੀ ਗੱਲਾਂ ਸੁਣਦੀ।
ਖੁਸ਼ ਰਹਿ।
ਅੱਛਾ, ਅਸੀਂ ਜੋਕਰ ਆ।
ਲਓ, ਜੋਕਰ ਦਾ ਸਹੀ, ਜੋ ਜੋ ਜੋਕਰ ਦਾ ਜੋਕ ਮਾਰਦੇ ਹੁੰਦੇ ਆ ਜਾਂ ਉਹਨਾਂ ਨੇ ਹੋਰ ਹਰਕਤਾਂ ਕਰੀ ਜਾਣੀਆਂ, ਉਹ ਉਹ ਖੁਸ਼
ਨਹੀਂ, ਫਿਰ ਭਾਬੀ ਕਾਹਤੇ ਹੱਸਦੀ?
ਨਹੀਂ ਨਹੀਂ ਨਹੀਂ, ਇਹ ਕਹਿੰਦੇ ਜੋਕਰ ਚੌਕ ਮਾਰਦੇ ਨੇ ਕਿ ਮੈਂ ਹੱਥ ਮਾਰਦੀ ਹੈ
ਰਹਿੰਦੀ ਆ, ਖੁਸ਼ ਰਹਿੰਦੀ।
ਆ ਮੈਂ ਉਂਗਲੀਆਂ ਤੋੜਦੀ ਤਾਂ ਹੱਸਦੀ ਆ।
ਹੁਣ ਸੇਵਾ ਨਾ ਕਰਾ ਲਈ ਮੇਤੇ।
ਕਿ ਮੈਂ ਸੀ ਜੋਕਾ
ਹਾਂ, ਪਤਾ ਮੈਨੂੰ ਘੜੀ ਲਾਈ ਵੀ ਆ।
ਘੜੀ ਵਾਲਾ ਹੱਥ ਤਾਂ ਮੈਂ ਚੱਕਿਆ ਵੀ ਨਹੀਂ।
ਕੜਾ ਲਵਾਇਆ ਹੋਇਆ ਕਹਿੰਦੀ ਹੱਥ ਆਉਂਦੀ
ਉਹਨੇ ਕਰਿਆ ਕੋਈ ਨਾ, ਚਾਂਦੀ ਦਾ ਕੜਾ ਪਾਇਆ ਹੋਇਆ, ਕੋਈ ਗੱਲ ਨਹੀਂ, ਵਿੰਗਾ ਹੋ ਗਿਆ ਪਹਿਲਾਂ ਹੀ ਉਹ।
ਇਹ ਹੱਥ ਸਿੱਧਾ ਹੈ ਆ, ਥੱਪੜ ਤੇਰੇ ਵੱਜਿਆ ਨਹੀਂ ਜ਼ੋਰ ਨਾਲ, ਜਿੱਦਣ ਵੱਜਿਆ ਉਦੋਂ ਵਿੰਗਾ ਹੋਣਾ।
ਬਸ ਫਿਰ ਉਧਰ ਫਿਰ ਦੇਖੀ ਜਾਊਗਾ ਕਿਆ ਹੋਊਗਾ।
ਉਧਰ ਧਰਤੀ ਹਿੱਲ ਜੂਗੀ,
ਧਰਤੀ ਕਿੱਥੇ
ਕਮਰਾ ਹੀ
ਜਾਂ ਪਤਾ ਨਹੀਂ ਹੁਣ ਕਿਆ ਕਿਆ ਹਿੱਲਣਾ।
ਕਿਆ ਹੋ ਸਕਦਾ।
ਚਲੋ ਜੀ ਬਟੀਕਾ, ਅਗਲੀ ਵੀਡੀਓ 'ਚ ਮਿਲਦੇ ਆ।
ਠੀਕ ਆ ਜੀ, ਉਹਦਾ ਤਾਂ ਹੱਥੋਂ ਪਾਈ ਹੋਣ ਵਾਲਾ ਕੰਮ ਹੋ ਜਾਣਾ ਜੀ।
ਆਹ, ਮੈਂ ਉਹੀ ਕਹਿੰਦੀ
ਠੀਕ ਹੈ।
ਆ ਬਸ ਓਏ ਓਏ ਭਾਬੀ ਨੂੰ ਸਾਹਮਣੇ।
ਸੀਗੀ। ਲੈ ਠੀਕ ਆ ਫਿਰ, ਬਾਏ ਬਾਏ।